ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਹਿੰਦੂ ਧਰਮ ਨਾਲ ਸੰਬੰਧਿਤ ਮੰਦਿਰ ਦੀ। ਭਾਰਤ ਦੇ ਵਿੱਚ ਬਹੁਤ ਜ਼ਿਆਦਾ ਹਿੰਦੂ ਧਰਮ ਦੇ ਮੰਦਿਰ ਨੇ, ਦੇਵੀ ਦੇਵਤਿਆਂ ਦੇ ਇੰਨੇ ਜ਼ਿਆਦਾ ਮੰਦਿਰ ਨੇ ਕਿ ਲੋਕ ਹਲੇ ਵੀ ਉਹਨਾਂ ਤੱਕ ਪਹੁੰਚ ਨਹੀਂ ਸਕੇ। ਪ੍ਰਾਚੀਨ ਮੰਦਿਰ ਇਤਿਹਾਸਿਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਨੇ। ਤੇ ਇਸੇ ਤਰ੍ਹਾਂ ਪੂਰੇ ਸੰਸਾਰ ਦੇ ਵਿੱਚ ਭਗਵਾਨ ਨੇ ਆਪਣੇ ਪੈਰ ਰੱਖੇ ਹੋਏ ਨੇ ਤੇ ਜਿੱਥੇ ਲੋਕ ਹਲੇ ਤੱਕ ਪਹੁੰਚ ਨਹੀਂ ਸਕੇ। ਲੋਕ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਈ ਜਗ੍ਹਾ ਅਜਿਹੀਆਂ ਨੇ ਜਿਨ੍ਹਾਂ ਤੱਕ ਹਲੇ ਵੀ ਇਨਸਾਨ ਪਹੁੰਚ ਨਹੀਂ ਸਕਿਆ। ਸੋ ਅੱਜ ਆਪਾਂ ਗੱਲ ਕਰਾਂਗੇ ਭਾਰਤ ਤੋਂ ਬਾਹਰ ਤੇ ਵਿਸ਼ਵ ਦਾ ਸਭ ਤੋਂ ਵੱਡਾ ਹਿੰਦੂ ਮੰਦਿਰ, ਜਿਹਦੇ ਬਾਰੇ ਮੈਨੂੰ ਲੱਗਦਾ ਭਾਰਤ ਦੇ ਲੋਕਾਂ ਨੂੰ ਕੁਝ ਨੂੰ ਤਾਂ ਪਤਾ ਹੋਊਗਾ, ਪਰ ਬਹੁਤ ਸਾਰਿਆਂ ਨੂੰ ਨਹੀਂ ਪਤਾ ਹੋਊਗਾ। ਸੋ ਵਿਦੇਸ਼ ਦੇ ਵਿੱਚ ਇਸ ਮੰਦਿਰ ਦੇ ਬਾਰੇ ਕਾਫੀ ਲੋਕਾਂ ਨੂੰ ਪਤਾ। ਇਸ ਮੰਦਿਰ ਦਾ ਨਾਮ ਅੰਗਕੋਰ ਵਾਟ ਮੰਦਿਰ ਆ ਤੇ ਕੰਬੋਡੀਆ ਦੇ ਵਿੱਚ ਸਥਿਤ ਆ। ਕੰਬੋਡੀਆ ਜਾਣ ਲਈ ਵੀਅਤਨਾਮ ਦੇ ਏਅਰਪੋਰਟ ਤੇ ਉਤਰ ਕੇ ਆਪਾਂ ਬੱਸ ਲੈ ਸਕਦੇ ਆ ਜਾਂ ਸਿੱਧਾ ਕੰਬੋਡੀਆ ਏਅਰਪੋਰਟ ਤੇ ਜਾ ਕੇ ਆਪਾਂ ਇਸ ਮੰਦਿਰ ਤੱਕ ਪਹੁੰਚ ਸਕਦੇ ਹਾਂ। ਕੀ ਇਤਿਹਾਸ ਆ ਇਸ ਮੰਦਿਰ ਦਾ ਹਿੰਦੂ ਧਰਮ ਦੇ ਨਾਲ ਸੰਬੰਧ ਹੋਣ ਦਾ? ਕੀ ਪ੍ਰਮਾਣ ਮਿਲਦੇ ਨੇ ਵੀ ਇਸ ਮੰਦਿਰ ਨੂੰ ਹਿੰਦੂ ਧਰਮ ਦੇ ਨਾਲ ਜੋੜਿਆ ਜਾਂਦਾ? ਪੂਰੀ ਗੱਲ ਵੀਡੀਓ ਦੇ ਵਿੱਚ ਕਰਾਂਗੇ। ਤਸਵੀਰਾਂ ਜੋ ਤੁਸੀਂ ਪਿੱਛੇ ਦੇਖ ਰਹੇ ਆ, ਇਹ ਤਸਵੀਰਾਂ ਉਸੇ ਮੰਦਿਰ ਦੀਆਂ ਨੇ। ਵੀਡੀਓ ਪਸੰਦ ਆਊਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਦੇ ਨਾਲ ਬਣੇ ਰਹੋ, ਕਿਉਂਕਿ ਇਤਿਹਾਸ ਆ ਜਿਹੜਾ ਅੱਗੇ ਹੋਰ ਵੀ ਰੋਚਕ ਤੇ ਦਿਲਚਸਪ ਆ, ਸੁਣਨ ਵਾਲੀਆਂ ਗੱਲਾਂ ਨੇ। ਥੋੜੀ ਜਿਹੀ ਲੰਬੀ ਵੀਡੀਓ ਹੋਣ ਵਾਲੀ ਆ ਤੇ ਡਟੇ ਰਹੋ। ਹੁਣ ਇਤਿਹਾਸ ਦੇ ਵਿੱਚ ਗੱਲ ਕਰੀਏ, ਇਹ ਮੰਦਿਰ ਕਿੱਦਾਂ ਲੱਭਿਆ ਤੇ ਨੌ ਸੌ ਸਾਲ ਪਹਿਲਾਂ ਇਸ ਮੰਦਿਰ ਨੂੰ ਕਿਸ ਨੇ ਬਣਾਇਆ, ਕੌਣ ਸੀ ਇਸ ਦਾ ਨਿਰਮਾਣ ਕਰਤਾ ਤੇ ਕਿੱਦਾਂ ਇਹ ਹੋਂਦ ਵਿੱਚ ਆਇਆ। ਸਭ ਤੋਂ ਪਹਿਲਾਂ ਉੱਨੀਵੀਂ ਸਦੀ ਤੋਂ ਪਹਿਲਾਂ ਇਹ ਮੰਦਿਰ ਸੀਗਾ ਜਿਹੜਾ ਵਰਤਮਾਨ ਲੋਕਾਂ ਦੀ ਨਜ਼ਰ ਤੋਂ ਬਹੁਤ ਪਰੇ, ਕਿਸੇ ਨੂੰ ਕੋਈ ਵੀ ਅੰਦਾਜ਼ਾ ਨਹੀਂ ਸੀ ਵੀ ਇਹ ਮੰਦਿਰ ਆ ਜਿਹੜਾ ਵਾਕਈ ਹੈਗਾ ਵਾ। ਹੋਇਆ ਕਿ ਫਰਾਂਸੀਸੀ ਖੋਜਕਰਤਾ ਸਰ ਹੈਨਰੀ ਇੱਕ ਦਿਨ ਕੰਬੋਡੀਆ ਦੀ ਖੋਜ ਕਰਦੇ ਕਰਦੇ, ਕੰਬੋਡੀਆ ਦੇ ਰਿਸਰਚ ਕਰਦੇ ਕਰਦੇ ਜੰਗਲ ਦੇ ਵਿੱਚ ਪਹੁੰਚੇ। ਵੱਡੇ ਵੱਡੇ ਬਾਂਸ ਦੇ ਦਰਖਤਾਂ ਨੂੰ ਪਾਰ ਕਰਦੇ ਹੋਏ ਉਹਨਾਂ ਨੇ ਇੱਕ ਬਹੁਤ ਸੋਹਣਾ ਕੁਦਰਤੀ ਨਜ਼ਾਰਾ ਦੇਖਿਆ, ਜੋ ਕਿ ਇੱਕ ਬਹੁਤ ਵੱਡੇ ਮਹਿਲ ਦੀ ਇਮਾਰਤ ਸੀ। ਪਹਿਲਾਂ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇਹ ਕਿਸੇ ਗੁੰਮੇ ਹੋਏ ਰਾਜਵੰਸ਼ ਦਾ ਮਹਿਲ ਆ, ਕਿਲ੍ਹਾ ਵਾ, ਸੋ ਅੱਜ ਮੈਂ ਇਹ ਚੀਜ਼ ਨੂੰ ਖੋਜਿਆ। ਪਰ ਜਦੋਂ ਉਹਨਾਂ ਨੇ ਹੋਰ ਇਸ ਚੀਜ਼ ਨੂੰ ਅੱਗੇ ਖੋਜਣਾ ਪਰਖਣਾ ਸ਼ੁਰੂ ਕੀਤਾ ਤਾਂ ਇਹ ਇੱਕ ਮੰਦਿਰ ਪਤਾ ਚੱਲਿਆ, ਜੋ ਕਿ ਨੌ ਸੌ ਸਾਲ ਪੁਰਾਣਾ ਮੰਦਿਰ ਸੀ ਤੇ ਹਿੰਦੂ ਧਰਮ ਦੇ ਨਾਲ ਰਿਲੇਟਡ ਸੀ। ਤੇ ਇੱਥੇ ਇਸ ਮੰਦਿਰ ਨੂੰ ਬੁੱਧ ਧਰਮ ਦੇ ਨਾਲ ਜੋੜ ਕੇ ਵੀ ਦੇਖਿਆ ਜਾਂਦਾ। ਇਹ ਮੰਦਿਰ ਕਿਸ ਨੇ ਬਣਾਇਆ? ਇਤਿਹਾਸ ਦੇ ਵਿੱਚ ਕਿਹਾ ਜਾਂਦਾ ਇਹ ਮੰਦਿਰ ਸੂਰਿਆਵਰਮਨ ਨੇ ਖਮੇਰ ਸਾਮਰਾਜ ਦੀ ਰਾਜਧਾਨੀ ਯਸ਼ੋਧਰਪੁਰਾ ਦੇ ਵਿੱਚ ਬਣਾਇਆ ਸੀ। ਇਸ ਮੰਦਿਰ ਨੂੰ ਬਣਾਉਣ ਦੀ ਜਿਹੜੀ ਸੋਚ ਆ, ਉਹ ਰਾਜੇ ਦੇ ਦਿਮਾਗ ਦੇ ਵਿੱਚ ਗਿਆਰਾਂ ਸੌ ਤੇਰਾਂ ਈਸਵੀ ਨੂੰ ਆਈ। ਕਿਹਾ ਜਾਂਦਾ ਗਿਆਰਾਂ ਸੌ ਬਾਈ ਈਸਵੀ ਨੂੰ ਇਸ ਮੰਦਿਰ ਦਾ ਜਿਹੜਾ ਵਾ ਨਿਰਮਾਣ ਸ਼ੁਰੂ ਕਰ ਦਿੱਤਾ ਗਿਆ ਤੇ ਇਹ ਨਿਰਮਾਣ ਪ੍ਰਾਚੀਨ ਭਾਰਤ ਦੇ ਮੂਲ ਕਲਿੰਗ ਦੇ ਪੰਡਿਤ ਦਿਵਾਕਰ ਜੀ ਦੁਆਰਾ ਕੀਤਾ ਗਿਆ ਸੀ ਤੇ ਗਿਆਰਾਂ ਸੌ ਪੰਜਾਹ ਦੇ ਵਿੱਚ ਇਸ ਮੰਦਿਰ ਦੀ ਇਮਾਰਤ ਦਾ ਢਾਂਚਾ ਜਿਹੜਾ ਸੀਗਾ ਉਹ ਬਣ ਕੇ ਤਿਆਰ ਹੋ ਗਿਆ ਸੀ। ਰਾਜੇ ਦੀ ਮੌਤ ਤੋਂ ਬਾਅਦ ਇਸ ਮੰਦਿਰ ਦੀ ਜਿਹੜੀ ਆ ਸਜਾਵਟੀ ਕੰਮ, ਜੋ ਵੀ ਮੰਦਿਰ ਦੇ ਵਿੱਚ ਸਜਾਵਟ ਦਾ ਕੰਮ ਹੋਣਾ ਸੀ, ਉਹ ਰੁਕ ਗਿਆ ਸੀ। ਤੇ ਸੂਰਿਆਵਰਮਨ ਰਾਜਾ ਸੀ, ਉਹ ਜਿਹੜਾ ਸੀ ਹਿੰਦੂ ਧਰਮ ਦੇ ਵਿੱਚ ਬਹੁਤ ਜ਼ਿਆਦਾ ਭਰੋਸਾ ਰੱਖਦਾ ਸੀ, ਤਾਂ ਸਭ ਤੋਂ ਪਹਿਲਾਂ ਜਿਹੜੀ ਉਹ ਮੂਰਤੀ ਆ ਉਹਨਾਂ ਨੇ ਉੱਥੇ ਵਿਸ਼ਨੂੰ ਭਗਵਾਨ ਦੀ ਬਣਾਈ। ਭਗਵਾਨ ਵਿਸ਼ਨੂੰ ਦੀ ਮੂਰਤੀ ਬਣਾਉਣ ਦਾ ਕਾਰਨ ਇਹ ਸੀ ਕਿ ਉਹਦੀ ਜਿਹੜੀ ਆਸਥਾ ਸੀ ਉਹ ਵਿਸ਼ਨੂੰ ਭਗਵਾਨ ਦੇ ਵਿੱਚ ਬਹੁਤ ਜ਼ਿਆਦਾ ਸੀ। ਭਗਵਾਨ ਵਿਸ਼ਨੂੰ ਦੀ ਮੂਰਤੀ ਬਣਾਉਣ ਕਰਕੇ ਇਸ ਮੰਦਿਰ ਦੇ ਵਿੱਚ ਹੋਰ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਬਣਾਈਆਂ ਗਈਆਂ। ਸੋ ਇਹਨਾਂ ਕਾਰਨਾਂ ਕਰਕੇ ਕਿਹਾ ਜਾਂਦਾ ਵੀ ਇਹ ਜਿਹੜਾ ਮੰਦਿਰ ਸੀ ਇਹ ਹਿੰਦੂ ਧਰਮ ਦੇ ਨਾਲ ਸਿੱਧਾ ਸਿੱਧਾ ਸੰਬੰਧ ਰੱਖਦਾ ਸੀ। ਇਸ ਮੰਦਿਰ ਦਾ ਜਿਹੜਾ ਪ੍ਰਾਚੀਨ ਮੂਲ ਨਾਮ ਸੀ ਉਹ ਕਿਹਾ ਜਾਂਦਾ ਇਤਿਹਾਸ ਦੇ ਵਿੱਚ ਵਿਰਾ ਵਿਸ਼ਨੂੰ ਲੋਕਾ ਜਾਂ ਪਰਮਾ ਵਿਸ਼ਨੂੰ ਲੋਕਾ ਸੀ। ਇਹਨਾਂ ਦਾ ਮਤਲਬ ਵਿਸ਼ਨੂੰ ਭਗਵਾਨ ਦਾ ਪਵਿੱਤਰ ਸਥਾਨ। ਸੋ ਇਹ ਚੀਜ਼ਾਂ ਨੂੰ ਇਕੱਠਾ ਕਰਕੇ, ਇਹ ਤੱਥਾਂ ਨੂੰ ਇਕੱਠਾ ਕਰਕੇ ਦੇਖਿਆ ਜਾਂਦਾ ਤਾਂ ਇਹ ਮੰਦਿਰ ਸਿੱਧਾ ਸਿੱਧਾ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦਾ। ਪਰ ਇਤਿਹਾਸ ਦੇ ਵਿੱਚ ਦੂਜਾ ਪੱਖ ਵੀ ਹੈ, ਕਿਹਾ ਜਾਂਦਾ ਇਹ ਜਿਹੜਾ ਮੰਦਿਰ ਆ ਇਹ ਬੁੱਧ ਧਰਮ ਦੇ ਨਾਲ ਵੀ ਸੰਬੰਧ ਰੱਖਦਾ। ਹੁਣ ਦੂਜਾ ਪੱਖ ਵੀ ਬੁੱਧ ਧਰਮ ਦੇ ਨਾਲ ਕਿੱਦਾਂ ਸੰਬੰਧ ਰੱਖਦਾ, ਉਹ ਵੀ ਇਤਿਹਾਸਿਕ ਪ੍ਰਮਾਣ ਨੇ ਜੋ ਕਿ ਲਿਖਿਆ ਹੋਇਆ। ਇਸ ਮੰਦਿਰ ਦਾ ਨਾਮ ਅੱਜ ਦੇ ਸਮੇਂ ਦੇ ਵਿੱਚ ਅੰਗਕੋਰ ਵਾਟ ਮੰਦਿਰ ਹੈ। ਅੰਗਕੋਰ ਵਾਟ ਮੰਦਿਰ ਨੂੰ ਬੁੱਧ ਧਰਮ ਦੇ ਨਾਲ ਜੋੜ ਕੇ ਦਿਖਾਇਆ ਜਾਂਦਾ। ਬੁੱਧ ਧਰਮ ਦੇ ਨਾਲ ਜੋੜ ਕੇ ਦਿਖਾਉਣ ਦਾ ਕਾਰਨ ਕੀ ਆ? ਜਦੋਂ ਸੂਰਿਆਵਰਮਨ ਦਾ ਦੇਹਾਂਤ ਹੋਇਆ ਤਾਂ ਉਸ ਤੋਂ ਬਾਅਦ ਅੱਗੇ ਰਾਜਵੰਸ਼ ਚੱਲਿਆ ਤੇ ਜਿਹੜੇ ਅਗਲੇ ਆਉਣ ਵਾਲੀਆਂ ਪੀੜ੍ਹੀਆਂ ਸੀ ਉਹ ਵੀ ਹਿੰਦੂ ਧਰਮ ਦੇ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਦੀਆਂ ਸੀ, ਉਹ ਪਿਆਰ ਕਰਦੀਆਂ ਸੀ ਹਿੰਦੂ ਧਰਮ ਨੂੰ। ਸੋ ਉਹਨਾਂ ਨੇ ਉਹ ਸਮੇਂ ਤੱਕ ਇਸ ਮੰਦਿਰ ਦਾ ਜਿਹੜਾ ਵਾ ਨਾਮ ਜਾਂ ਜਿਹੜਾ ਮੂਲ ਆ ਉਹ ਹਿੰਦੂ ਧਰਮ ਦੇ ਅਨੁਸਾਰ ਹੀ ਬਣਵਾਏ। ਜਦੋਂ ਰਾਜਵੰਸ਼ ਰਾਜਗੱਦੀ ਜੈਵਰਮਨ ਦੇ ਹੱਥ 'ਚ ਆਈ ਤਾਂ ਸਭ ਤੋਂ ਪਹਿਲਾਂ ਉਸਨੇ ਆਪਣੀ ਰਾਜਧਾਨੀ ਦਾ ਨਾਮ ਅੰਕੋਰ ਥੋਮ ਰੱਖਿਆ। ਸੋ ਅੰਕੋਰ ਥੋਮ ਰੱਖਣ ਤੋਂ ਬਾਅਦ ਜੈਵਰਮਨ ਰਾਜੇ ਦੀ ਘਰਵਾਲੀ ਮੂਲ ਰੂਪ ਦੇ ਵਿੱਚ ਬੁੱਧ ਧਰਮ ਨੂੰ ਮੰਨਣ ਵਾਲੀ ਸੀ। ਇਸ ਕਰਕੇ ਉਹਨੇ ਰਾਜੇ ਨੂੰ ਉਤਸ਼ਾਹਿਤ ਕੀਤਾ ਵੀ ਤੂੰ ਆਪਣਾ ਧਰਮ ਪਰਿਵਰਤਨ ਕਰ। ਜਦੋਂ ਇਹ ਗੱਲ ਰਾਜੇ ਨੇ ਮੰਨੀ ਤਾਂ ਉਹ ਸਮੇਂ ਦੇ ਵਿੱਚ ਮੰਨਿਆ ਜਾਂਦਾ ਵੀ ਜਿਹੜਾ ਇਸ ਮੰਦਿਰ ਦਾ ਨਾਮ ਆ ਉਹ ਬਦਲ ਕੇ ਅੰਗਕੋਰ ਵਾਟ ਰੱਖਿਆ ਗਿਆ। ਪਹਿਲਾ ਨਾਮ ਸੀਗਾ ਜੋ ਵਿਸ਼ਨੂੰ ਭਗਵਾਨ ਦੇ ਨਾਲ ਸੰਬੰਧ ਰੱਖਦਾ ਸੀ ਤੇ ਉਸ ਤੋਂ ਬਾਅਦ ਇਹ ਜਿਹੜਾ ਵਾ ਨਾਮ ਆ ਬਦਲਿਆ ਗਿਆ।
ਤੇ ਉੱਥੋਂ ਦੇ ਜਿਹੜੇ ਕਾਰੀਗਰ ਸੀ, ਕਲਾਕਾਰ ਸੀ, ਜੋ ਇੰਟੀਰੀਅਰ ਡਿਜ਼ਾਈਨ ਕਰਦੇ ਸੀ, ਕਿਉਂਕਿ ਜਿਹੜਾ ਮੰਦਿਰ ਦੇ ਵਿੱਚ ਮੀਨਾਕਾਰੀ ਦਾ ਕੰਮ ਸੀ, ਸਜਾਵਟ ਦਾ ਕੰਮ ਸੀ, ਉਹ ਜੈਵਰਮਨ ਨੇ ਪੂਰਾ ਕਰਵਾਇਆ ਸੀ। ਸੋ ਜੈਵਰਮਨ ਦੇ ਹੁਕਮਾਂ ਤੇ ਪੂਰਾ ਹੋਇਆ ਤੇ ਉਸੇ ਤਰੀਕੇ ਨਾਲ ਜੋ ਵੀ ਉੱਥੇ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਸਨ, ਉਹਨਾਂ ਨੇ ਬੁੱਧਿਸਟ ਲੋਕਾਂ ਨੇ ਆਪਣੀ ਕਲਾਕ੍ਰਿਤੀ ਦੇ ਹਿਸਾਬ ਨਾਲ ਉਹਨਾਂ ਨੂੰ ਬਦਲ ਕੇ ਪੂਰੇ ਦਾ ਪੂਰਾ ਮੰਦਿਰ ਆ ਜਿਹੜਾ ਤਬਦੀਲ ਕਰਤਾ ਇੱਕ ਬੁੱਧ ਧਰਮ ਦੇ ਮੰਦਿਰ ਦੇ ਵਿੱਚ। ਸਾਰੀਆਂ ਮੂਰਤੀਆਂ ਦੀ ਜਿਹੜੀ ਸ਼ੇਪ ਆ, ਸ਼ਕਲ ਆ, ਸੂਰਤ ਆ, ਉਹਨਾਂ ਨੇ ਆਪਣੇ ਬੁੱਧ ਧਰਮ ਦੇ ਮੰਦਿਰ ਦੇ ਹਿਸਾਬ ਨਾਲ ਬਣਾ ਲਿੱਤੀ। ਸੋ ਇਹ ਕਾਰਨਾਂ ਕਰਕੇ ਕਿਹਾ ਜਾਂਦਾ ਵੀ ਇਹ ਜਿਹੜਾ ਮੰਦਿਰ ਆ, ਇਹ ਬੁੱਧ ਧਰਮ ਦੇ ਨਾਲ ਸੰਬੰਧ ਵੀ ਰੱਖਦਾ ਵਾ। ਸੋ ਅੱਜ ਦੇ ਸਮੇਂ ਦੇ ਵਿੱਚ ਇਹ ਮੰਦਿਰ ਨੂੰ ਹਿੰਦੂ ਬੁੱਧ ਧਰਮ ਮੰਦਿਰ ਕਰਕੇ ਜਾਣਿਆ ਜਾਂਦਾ ਵਾ, ਪਰ ਯੂਨੈਸਕੋ ਨੇ ਵਰਲਡ ਹੈਰੀਟੇਜ ਦਾ ਇਸ ਮੰਦਿਰ ਨੂੰ ਤਗਮਾ ਦਿੱਤਾ ਹੋਇਆ। ਇਹ ਮੰਦਿਰ ਦੀ ਵਿਸ਼ੇਸ਼ਤਾ ਤੇ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਇਹ ਮੰਦਿਰ ਦਾ ਨਾਮ ਦਰਜ ਕੀਤਾ ਹੋਇਆ, ਕਿਉਂਕਿ ਦੁਨੀਆ ਦਾ ਸਭ ਤੋਂ ਵੱਡਾ ਹਿੰਦੂ ਬੋਧੀ ਮੰਦਿਰ ਹੈ ਜਿਹੜਾ ਕਿ ਚਾਰ ਸੌ ਦੋ ਏਕੜ ਦੇ ਵਿੱਚ ਬਣਿਆ ਹੋਇਆ। ਤੇ ਇੱਕ ਹੋਰ ਬਹੁਤ ਵੱਡੀ ਵਿਸ਼ੇਸ਼ਤਾ ਇਸ ਮੰਦਿਰ ਦੀ, ਕੰਬੋਡੀਆ ਦਾ ਜਿਹੜਾ ਝੰਡਾ ਵਾ, ਉਹ ਝੰਡੇ ਦੇ ਵਿਚਕਾਰ ਮੱਧ ਦੇ ਵਿੱਚ ਇਸ ਮੰਦਿਰ ਦੀ ਆ ਜਿਹੜੀ ਤਸਵੀਰ ਆ ਉਹ ਲੱਗੀ ਹੁੰਦੀ ਆ। ਇਸ ਕਰਕੇ ਵੀ ਇਸ ਮੰਦਿਰ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਜਾਣਿਆ ਜਾਂਦਾ ਤੇ ਦੁਨੀਆ ਤੋਂ ਲੱਖਾਂ ਦੇ ਕਗਾਰ ਦੇ ਲੋਕ ਹਰ ਸਾਲ ਇਸ ਮੰਦਿਰ ਦੇ ਦਰਸ਼ਨ ਕਰਨ ਜਾਂਦੇ ਨੇ। ਸੋ ਇਹ ਇਤਿਹਾਸ ਸੀ ਮੰਦਿਰ ਦਾ, ਦੁਨੀਆ ਦਾ ਸਭ ਤੋਂ ਵੱਡਾ ਹਿੰਦੂ ਬੁੱਧਿਸਟ ਮੰਦਿਰ। ਸਿੱਧਾ ਸਿੱਧਾ ਸੰਬੰਧ ਹਿੰਦੂ ਧਰਮ ਦੇ ਨਾਲ ਵੀ ਹੈ। ਅਗਰ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।